ਸਤਿਗੁਰੂ ਰਵਿਦਾਸ ਜੀ ਦੇ 649ਵੇਂ ਜਨਮ ਦਿਵਸ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ, ਵਧਾਈਆਂ। ਅੱਜ ਦੇ ਜਨਮ ਦਿਵਸ ਨੂੰ ਸਮਰਪਿਤ ਸਤਿਗੁਰੂ ਰਵਿਦਾਸ ਜੀ ਦੀ ਬਾਣੀ ਦਾ ਟੀਕਾ ਕਰਕੇ ਆਪਣੇ YouTube channel Gurbani and History ਤੇ ਪਾਉਣ ਦੀ ਪ੍ਰਸੰਨਤਾ ਲੈ ਰਿਹਾ ਹਾਂ। ਸਰਵਣ ਕਰੋ ਅੱਜ ਪਹਿਲੀ ਕਿਸ਼ਤ। ਸਮੂਹ ਸੰਗਤਾਂ ਦਾ ਦਾਸਾਨ ਦਾਸ ਗਿਆਨੀ ਬਲਵੀਰ ਸਿੰਘ ਸ਼ੌਂਕੀ। ਸ੍ਰੀ ਰਾਗ ਤੋਹੀ ਮੋਹੀ, ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਅਰਥ, ਸਤਿਗੁਰੂ ਰਵਿਦਾਸ ਜੀ ਫਰਮਾਉਂਦੇ ਹਨ ਕਿ ਹੇ ਪ੍ਰਭੂ, ਤੂੰ ਹੈ ਤੇ ਮੈਂ ਹਾਂ, ਮੈਂ ਅਤੇ ਤੂੰ ਦੋਨੋਂ ਇੱਕ ਹਾਂ, ਪਰ ਸਵਾਲ ਇਹ ਹੈ ਕਿ ਤੇਰੇ ਅਤੇ ਮੇਰੇ ਵਿੱਚ ਅੰਤਰ, ਫਰਕ ਕੈਸਾ, ਭਾਵ ਫਰਕ ਕੀ ਹੈ? ਫਿਰ ਆਪ ਹੀ ਉੱਤਰ ਵਿੱਚ ਫਰਮਾਉਂਦੇ ਹਨ ਕਿ ਜੈਸੇ ਕਨਕ ਸੋਨਾ, ਕਟਕ ਸੋਨੇ ਦਾ ਬਣਿਆ ਕੜਾ ਰੂਪੀ ਗਹਿਣਾ, ਦੋਨੋਂ ਇੱਕ ਹੈ, ਪਰ ਦੁਬਿਧਾ ਕਾਰਨ ਸੋਨਾ ਅਤੇ ਕੜਾ ਦੋ ਹੈ। ਜੈਸੇ ਜਲ ਪਾਣੀ, ਤਰੰਗ ਪਾਣੀ ਵਿੱਚ ਉੱਠੀ ਲਹਿਰ, ਦੋਨੋਂ ਇੱਕ ਹੈ, ਪਰ ਦੁਬਿਧਾ ਕਾਰਨ ਪਾਣੀ ਅਤੇ ਲਹਿਰ ਦੋ ਹਨ। ਤੈਸੇ ਹੀ ਹੇ ਗੁਰਮੁਖ ਜਨੋ, ਪ੍ਰਭੂ ਅਤੇ ਮੈਂ, ਭਾਵ ਸਮੁੱਚੇ ਸੰਸਾਰਕ ਜੀਵ ਇੱਕ ਹਾਂ, ਪਰ ਦੁਬਿਧਾ ਕਾਰਨ ਵੱਖ-ਵੱਖ ਹਾਂ। ਜੋ ਪੈ ਹਮ ਨਾ ਪਾਪ ਕਰੰਤਾ, ਅਹਿ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਰਹਾਉ। ਅਹਿ ਅਨੰਤਾ, ਅੰਤ ਰਹਿਤ ਬੇਅੰਤ ਪ੍ਰਭੂ, ਜੇਕਰ ਹਮ ਸਮੁੱਚੇ ਸੰਸਾਰਕ ਜੀਵ ਪਾਪ ਨਾ ਕਰਦੇ ਤਾਂ ਤੇਰਾ ਪਤਿਤ ਪਾਪੀ ਪਾਵਨ ਪਾਪ ਰਹਿਤ ਪਵਿੱਤਰ ਨਾਮ ਕੈਸੇ ਹੁੰਦਾ, ਕਿੱਦਾਂ ਹੁੰਦਾ? ਭਾਵ ਜੀਵ ਪਾਪ ਕਰਦਾ ਹੈ, ਗਿਆਨ ਹੋਣ ਤੇ ਜੀਵ ਤੇਰੀ ਸ਼ਰਨ ਆਉਂਦਾ ਹੈ। ਸ਼ਰਨ ਆਉਣ ਤੇ ਤੂੰ ਉਸ ਪਾਪੀ ਦਾ ਪਾਪ ਮੁਕਤ ਕਰਕੇ ਜੀਵ ਨੂੰ ਪਵਿੱਤਰ ਕਰ ਦਿੰਨਾ। ਇਸੇ ਕਰਕੇ ਤੇਰਾ ਨਾਮ ਪਤਿਤ ਪਾਵਨ ਪੈ ਗਿਆ ਹੈ। ਹੇ ਪ੍ਰਭੂ, ਤੇਰੇ ਵਿੱਚ ਅਜਿਹਾ ਗੁਣ ਨਾ ਹੁੰਦਾ ਤਾਂ ਤੇਰਾ ਪਤਿਤ ਪਾਵਨ ਨਾਮ ਕੈਸੇ ਹੋਣਾ ਸੀ? ਰਹਾਉ। ਤੁਮ ਜੋ ਨਾਇਕ ਆਛੋ ਅੰਤਰਜਾਮੀ, ਪ੍ਰਭ ਤੇ ਜਨ ਜਾਨੀਜੈ ਜਨ ਤੇ ਸੁਆਮੀ। ਹੇ ਮੇਰੇ ਪ੍ਰਭੂ ਜੀ, ਤੁਮ ਜੋ ਨਾਇਕ ਮਾਲਕ, ਆਛੋ ਅੱਛਾ ਆਲੀਸ਼ਾਨ, ਅੰਤਰਜਾਮੀ ਦਿਲਾਂ ਦੀਆਂ ਜਾਣਨ ਵਾਲਾ, ਤੂੰ ਮੇਰਾ, ਸਾਡਾ, ਸਾਰੇ ਸੰਸਾਰ ਦਾ ਆਲੀਸ਼ਾਨ ਮਾਲਕ ਹੈ। ਮੇਰੇ ਅਤੇ ਸਭ ਦੇ ਦਿਲਾਂ ਦੀਆਂ ਜਾਣਨ ਵਾਲੇ ਹੇ ਪ੍ਰਭੂ, ਤੇਰੇ ਇਹ ਗੁਣਾਂ ਕਾਰਨ ਹੀ ਤੇਰੇ ਸੇਵਕ ਜਨ ਤੈਨੂੰ ਜਾਣ ਪਛਾਣ ਲੈਂਦੇ ਹਨ। ਤੈਨੂੰ ਜਾਣਨ ਦੇ ਕਾਰਨ ਹੀ ਸਭਨਾਂ ਦੇ ਸੁਆਮੀ, ਤੇਰੇ ਸੁਆਮੀ ਵਾਲੇ ਗੁਣ ਤੇਰੇ ਜਨਾਂ, ਤੇਰੇ ਸੇਵਕਾਂ ਦੇ ਹਿਰਦੇ ਵਿੱਚ ਪ੍ਰਵੇਸ਼ ਕਰ ਜਾਂਦੇ ਹਨ। ਹੇ ਦਿਲਾਂ ਦੀਆਂ ਜਾਣਨ ਵਾਲੇ ਮੇਰੇ ਪ੍ਰਭੂ, ਮੇਰੀ ਬੇਨਤੀ ਹੈ ਕਿ ਸਰੀਰ ਅਰਾਧੈ ਮੋਕੋ ਵਿਚਾਰ ਦੇਹੂ, ਰਵਿਦਾਸ ਸਮ ਦਲ ਸਮਝਾਵੈ ਕੋਊ। ਹੇ ਪ੍ਰਭੂ, ਜਦ ਤੱਕ ਮੇਰਾ ਸਰੀਰ ਹੈ, ਭਾਵ ਜਦ ਤੱਕ ਮੇਰਾ ਜੀਵਨ ਹੈ, ਉਦੋਂ ਤੱਕ ਮੋਕੋ ਮੈਨੂੰ, ਵਿਚਾਰ, ਵਿਚਾਰ ਵਿਵੇਕ ਗਿਆਨ, ਦੇਹੂ ਦੇ ਕਿ ਮੈਂ ਤੈਨੂੰ ਅਰਾਧਦਾ ਰਹਾਂ, ਤੇਰਾ ਸਿਮਰਨ ਕਰਦਾ ਰਹਾਂ। ਮੈਨੂੰ ਕੋਊ ਕਿਸੇ ਸਮ ਸਿਮਰਨ ਵਾਲੇ ਦੀ ਦਲ ਸੰਗਤ ਕਰਾ, ਜੋ ਮੈਨੂੰ ਸਮਝਾਵੇ ਕਿ ਸਿਮਰਨ ਕਰ, ਸਿਮਰਨ ਕਰ, ਹਰ ਕਾ ਸਿਮਰਨ ਕਰ। ਸਤਿਗੁਰੂ ਜੀ ਦੇ ਪਿਆਰਿਓ ਸ਼ਰਧਾਲੂਓ, ਇਸ ਸ਼ਬਦ ਵਿੱਚ ਸਤਿਗੁਰੂ ਰਵਿਦਾਸ ਜੀ ਵੱਲੋਂ ਪ੍ਰੇਰਣਾ ਹੈ ਕਿ ਤੁਸੀਂ ਅਸੀਂ ਸਭ ਹਰ ਕਾ ਸਿਮਰਨ ਕਰੀਏ, ਸਿਮਰਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।